ਸੀ। ਸਾਧ ਸੰਗਤ ਜੀ, ਆਪਾਂ ਸਿੱਖ ਕੁਛ ਕਰਨੇ ਹੈ, ਅਕਾਲੀਆਂ ਦੇ ਨਹੀਂ ਇਕੱਲੇ ਗੁਰਦੁਆਰੇ, ਗੁਰਦੁਆਰੇ ਸਿੱਖਾਂ ਦੇ ਹੈ, ਇਹ ਮਹਾਨ ਤਖਤ ਸਿੱਖਾਂ ਦੇ ਹੈ, ਇਹ ਸਿੱਖਾਂ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਇਕੱਠੇ ਹੋਣਾ ਹੈ। ਸੋ ਦੁਨੀਆ ਭਰ ਦੇ ਸਿੱਖ ਅੱਜ ਤੁਹਾਨੂੰ ਸੋਚਦੇ ਹੈ ਕਿ ਤੁਸੀਂ ਅਕਾਲ ਤਖਤ ਦੀ ਮਹਾਨਤਾ ਬਣਾਈ ਰੱਖੋਗੇ ਕਿ ਇਸ ਨੂੰ ਗਵਾ ਕੇ ਰੱਖ ਦਿਓਗੇ। ਅੱਜ ਤੁਹਾਡੇ ਵੱਲ ਨਜ਼ਰ ਲੱਗੀ ਹੈ, ਤੁਹਾਡੇ ਅੰਦਰ ਵੀ ਦਰਦ ਹੈ, ਸਾਡੇ ਅੰਦਰ ਵੀ ਦਰਦ ਹੈ, ਤਕਲੀਫ ਸਾਨੂੰ ਵੀ ਬੜੀ ਹੈ। ਮੈਨੂੰ ਕਹਿੰਦੇ ਹੁੰਦੇ ਸੀ ਲੋਕੀ, ਬੀਬੀ, ਜਿੰਨੀ ਵਾਰੀ ਤੂੰ ਬਾਦਲ ਬਾਦਲ ਗਾਉਣੀ ਹੈ ਨਾ ਸਟੇਜਾਂ ਤੇ, ਕਿਤੇ ਵਾਹਿਗੁਰੂ ਵਾਹਿਗੁਰੂ ਕਰਦੀ ਰਵੇਂ ਨਾ, ਤੇਰੀ ਅਵਸਥਾ ਬੜੀ ਉੱਚੀ ਹੋ ਜਾਏ। ਸੱਚੀ ਗੱਲ ਹੈ ਜੀ। ਮੇਰੇ ਸਾਥੀ ਕਹਿੰਦੇ ਹੁੰਦੇ ਸੀ, ਜਿੰਨੀ ਵਾਰੀ ਤੂੰ ਬਾਦਲ ਬਾਦਲ ਗਾਉਣੀ ਹੈ ਨਾ, ਸਾਧ ਸੰਗਤ ਜੀ, ਤੁਹਾਨੂੰ ਤਾਂ ਘੱਟ ਦੁੱਖ ਲੱਗਦਾ ਹੋਏਗਾ। ਜਗੀਰ ਕੌਰ ਨੇ ਆਪਣੀ ਜ਼ਿੰਦਗੀ ਜਿਹੜੀ ਹੈ, ਜਵਾਨੀ ਸਾਰੀ ਸ਼੍ਰੋਮਣੀ ਅਕਾਲੀ ਦਲ ਵਾਸਤੇ ਲਾਤੀ। ਕਿਉਂ?
ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਪਿਛਲੇ ਸਮੇਂ 'ਚ ਰਹੀ ਆ, ਤਿਆਗ, ਸੇਵਾ ਤੇ ਕੁਰਬਾਨੀ, ਇਹ ਸਿਧਾਂਤ ਰਿਹਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ। ਇਸ ਲਈ ਇੱਥੇ ਕੁਰਸੀ ਲਈ ਕੋਈ ਜਗ੍ਹਾ ਨਹੀਂ ਇਸ ਪਾਰਟੀ ਦੇ ਵਿੱਚ। ਕੁਰਸੀਆਂ ਵਾਲੀਆਂ ਪਾਰਟੀਆਂ ਹੋਰ ਨੇ, ਸਾਡੀ ਤਾਂ ਪਾਰਟੀ ਤਿਆਗ ਵਾਲੀ ਪਾਰਟੀ ਆ, ਸੇਵਾ ਤੇ ਕੁਰਬਾਨੀ ਵਾਲੀ ਪਾਰਟੀ ਆ। ਸੋ ਇਸ ਲਈ ਅਜਿਹੇ ਆਗੂਆਂ ਨੂੰ ਇਹੀ ਲੜਾਈ ਆ। ਸਾਡਾ ਕੋਈ, ਸੁਖਬੀਰ ਸਿੰਘ ਬਾਦਲ ਨਾਲ ਮੇਰੀ ਬਹੁਤ ਨੇੜਤਾ ਰਹੀ ਆ, ਭਰਾਵਾਂ ਵਰਗੇ ਸਬੰਧ ਰਹੇ ਨੇ, ਕੋਈ ਨਿੱਜੀ ਰੌਲਾ ਨਹੀਂ। ਲੜਾਈ ਸਿਧਾਂਤਿਕ ਆ, ਲੜਾਈ ਆ ਕਿ ਪਾਰਟੀ ਦਾ ਇਤਿਹਾਸ ਕੀ ਕਹਿੰਦਾ, ਪਾਰਟੀ ਦੇ ਸਿਧਾਂਤ ਕੀ ਕਹਿੰਦੇ ਆ, ਤੇ ਸਾਡਾ ਦੁਨੀਆ ਦੇ ਵਿੱਚ ਬੈਠਾ ਪਾਰਟੀ ਨੂੰ ਜਿਹੜਾ ਪੰਥ ਦਰਦੀ ਆ, ਪੰਥ ਪ੍ਰਸਤ ਜਿਹੜੇ ਸਾਡੇ ਲੋਕ ਨੇ, ਪੰਜਾਬੀ ਨੇ, ਇਹ ਸਿੱਖ ਨਹੀਂ, ਸਿੱਖ ਤਾਂ ਹੈਗੇ ਨੇ, ਹੋਰ ਵੀ ਧਰਮਾਂ ਦੇ ਜਿਹੜੇ ਲੋਕ ਨੇ, ਉਹ ਵੀ ਇਸ ਪਾਰਟੀ ਨੂੰ ਬਹੁਤ ਪਿਆਰ ਕਰਦੇ ਨੇ। ਸੋ ਇਸ ਲਈ ਇਹ ਸਿਧਾਂਤਕ ਲੜਾਈ ਆ।